ਚੱਕ ਲਾ ਮਾਈਕ, ਦਬੁਰਜੀ ਵਾਲਾ ਦੀਪ ਪਾ ਰਿਹਾ ਕਬੱਡੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਨਾਮ ਵਿੱਚ ਰੰਗੇ ਰਹਿੰਦੇ ਪੂਰਨ ਬ੍ਰਹਮ ਗਿਆਨੀ ਜੀ। ਸੰਗਤ ਜੀ, ਬਾਬਾ ਬੁੱਢਾ ਪੁੱਤਰਾਂ ਦਾ ਦਾਨੀ ਬਈ, ਪੁੱਤਰਾਂ ਦੇ ਦਾਨੀ ਪੂਰਨ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀਆਂ ਦੇ ਨਾਮ ਦੇ ਉੱਪਰ ਪੰਜਵਾਂ ਗੋਲਡ।
ਚੋਰੀ ਯਾਰੀ ਰੀੜ੍ਹ ਦਾ ਫੋੜਾ, ਤਿੰਨੋਂ ਮੁੱਲ ਮਿਲਦੇ ਨਾ। ਕਿਸਮਤ, ਇਲਮ ਤੇ ਪੁੱਤ ਪਿਆਰੇ, ਤਿੰਨੋਂ ਚੜ੍ਹ ਛੁਪਦੇ ਐ, ਚੰਨ ਸੂਰਜ ਅੰਬਰ ਦੇ ਤਾਰੇ। ਇਹ ਘੋੜੇ ਦੀ ਰੇਡ ਆ, ਟਾਵਰ, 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 ਰਣਜੀਤ ਸੁੱਗੇ ਦਾ ਪੇਂਡੂ ਕਰ ਗਿਆ ਕਹਿਰ ਮਿੱਤਰੋ, ਤਾੜੀਆਂ ਮਾਰ ਦਿਓ ਇੱਕ ਵਾਰੀ ਗੱਡ ਕੇ।
ਦੂਜਾ ਟੱਚ ਤੇ ਦੂਜਾ ਜੱਫਾ।
ਮਾਰ ਕਰੀਏ ਗਿੰਦੇ ਗਮਾਨਪੁਰੀਏ ਦਾ, ਸ਼ੇਰੇ ਲਾਹੌਰੀ ਮੱਲ ਦਾ। ਇਹ ਸਾਰੇ ਸਾਥੀਆਂ ਵੱਲੋਂ ਇੱਕ ਮੋਟਰਸਾਈਕਲ ਗੋਲੇ ਨੇ ਜਿੱਤ ਲਿਆ।
ਲਓ ਸਾਹਮਣੇ ਲੱਡਾ ਬੱਲਪੁਰੀਆ, 12 ਤਰੀਕ ਨੂੰ ਦੇ ਪਿੰਡ ਰੌਣਕਾਂ ਹੈ। ਟਾਵਰਾ, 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 ਉਹ ਟਾਵਰ, ਟਾਵਰ ਹੋ ਗਈ ਮੇਰੇ ਮਿੱਤਰੋ। ਤਾੜੀਆਂ ਗੱਡ ਕੇ ਮਾਰਿਓ ਇੱਕ ਵਾਰ, ਪਤਾ ਲੱਗਣਾ ਚਾਹੀਦਾ ਕਿ ਬੀੜ ਬਾਬਾ ਬੁੱਢਾ ਸਾਹਿਬ ਦੀ ਧਰਤੀ ਤੇ ਬਾਬੇ ਦੀ ਕਿਰਪਾ ਨਾਲ।
ਬਾਬੇ ਦੀ ਕਿਰਪਾ ਨਾਲ ਅੱਜ ਟਾਵਰ ਛਾ ਗਿਆ ਮੇਰੇ ਮਿੱਤਰੋ ਸਰਦਾਰ।
ਕੱਲਾ ਪਿੰਡ ਹੈ, ਸਿੰਮੂ ਨਾਮ ਹੈ, ਟਾਵਰ ਹੁਣੀਂ ਤਿਆਰ ਬਰ ਤਿਆਰ ਨੇ। ਪੱਧਰੀ ਵਾਲੇ ਰਾਜੇ ਨੂੰ ਕਬੱਡੀ ਦੇ ਵਿੱਚ ਗੇਮ ਚੇਂਜਰ ਦੇ ਤੌਰ ਤੇ ਜਾਣਿਆ ਜਾਂਦਾ ਹੈ। ਫਰੰਦੀਪੁਰ ਦੇ ਕਬੱਡੀ ਕੱਪ ਦੀ ਕਹਿੰਦੇ ਗੱਲ ਪੂਰੀ ਦੁਨੀਆ ਦੇ ਵਿੱਚ ਮੇਰੇ ਮਿੱਤਰੋ। ਆਓ ਸਿੰਮੂ ਕੰਗ ਦੀ ਪਈ ਹੋਈ ਰੇਡ, ਇੱਕ ਪਾਸੇ ਸੁੱਗੇ ਵਾਲਾ ਟਾਵਰ, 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 ਬੱਲੇ, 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 ਬੱਲੇ। ਸਵਾਦ ਆ ਗਿਆ, ਸਵਾਦ ਆ ਗਿਆ। ਆਹ ਵੇਖ ਫਰੰਦੀਪੁਰ ਤੇ ਵੀ ਥੋੜ੍ਹਾ ਥੋੜ੍ਹਾ ਪਲੇਅਰਾਂ ਨੂੰ ਪਿੱਛੇ ਲੈ ਜਾਈਏ ਤਾਂ ਕਿ ਗਰਾਊਂਡ ਜਿਹੜਾ ਥੋੜ੍ਹਾ ਕਲੀਅਰ ਰਵੇ, ਤਾਂ ਕਿ ਜਿਹੜੀ ਪਿੱਛੇ ਸੰਗਤ ਬੈਠੀ ਹੈ ਉਹਨਾਂ ਨੂੰ ਦੇਖਣ ਦੇ ਵਿੱਚ ਪ੍ਰੋਬਲਮ ਨਾ ਆਵੇ। ਸੋ ਬੜੀ ਮਿਹਰਬਾਨੀ ਹੋਊਗੀ। ਆਓ ਸਾਹਮਣੇ ਸਿੰਮੂ ਕੰਗ ਹੈ, ਕੱਲਾ ਪਿੰਡ ਹੈ ਇਸ ਵੇਲੇ ਖੇਡ ਮੈਦਾਨ ਅੰਦਰ। ਟਾਵਰ ਹੈ, ਟਾਵਰ, ਟਾਵਰ ਬਈ ਟਾਵਰ।
ਚਾਰ ਜਾਫੀ ਤਿਆਰ ਬਰ ਤਿਆਰ ਨੇ। ਗੇਮ ਚੇਂਜਰ ਰਛਪਾਲ ਮਾਹਲੇ ਨੇ ਕਿਹਾ ਮੁੰਡੇ ਨੂੰ। ਉਹ ਪੱਧਰੀ ਵਾਲੇ ਰਾਜੇ ਨੇ 30 ਸੈਕਿੰਡਾਂ ਵਿੱਚ 10-10 ਲੱਖ ਦੇ ਲਾਏ ਆ। ਇਹ ਰਿਕਾਰਡ ਬਣਦੇ ਵੀ ਬਹੁਤ ਨੇ ਤੇ ਟੁੱਟਦੇ ਵੀ ਆ, ਪਰ ਜਿਹੜੇ ਰਾਜੇ ਨੇ ਬਣਾਏ ਉਹ ਘੱਟ ਹੀ ਟੁੱਟਦੇ ਆ। ਸੁੱਗੇ ਪਿੰਡ ਦਾ ਟਾਵਰ ਆ, ਸੁੱਗੇ ਵਾਲਾ ਟਾਵਰ। ਉਹ ਬਾਈ, ਸੁੱਗੇ ਵਾਲੇ ਟਾਵਰ ਦਾ ਜੱਫਾ ਕਿੱਦਾਂ ਦਾ ਲੱਗਾ ਇੱਕ ਵਾਰ?
ਕਿ ਮੁੜਕੋ ਮੁੜਕੀ ਹੋ ਗਿਆ। ਵੇਖੋ ਜ਼ੋਰ ਚੋਬਰਾਂ ਦਾ, ਕੰਡਾ ਵੀ ਨਹੀਂ ਚੁੱਭਦਾ ਜਿਸਮ।
ਆ ਕਠੋਰ ਚੋਬਰਾਂ ਦਾ, ਆ ਵੱਡੇ ਮੱਲ ਹੈ ਮੇਰੇ ਮਿੱਤਰੋ। ਲੱਗ ਗਿਆ ਟਾਵਰ, ਆ ਲੱਗ ਗਿਆ tower, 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 tower. ਆ ਬੱਲੇ, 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 ਬੱਲੇ ਮੇਰੇ ਮਿੱਤਰੋ, ਖੇਡ ਮੈਦਾਨ ਵਿੱਚ ਟਾਵਰ ਛਾ ਗਿਆ, ਟਾਵਰ ਸਾ ਕਰਾ ਗਿਆ, ਟਾਵਰ ਖੁੱਤੀ ਪਾ ਗਿਆ। ਆ ਗੱਭਰੂ ਗਵਾਂਢ ਪਿੰਡ ਦਾ ਅੱਜ ਖੁੱਤੀ ਪਾ ਗਿਆ।
ਆਹ ਪੱਧਰੀ ਵਾਲਾ, ਆਹ ਪੱਧਰੀ ਵਾਲਾ ਟਾਵਰ ਕਹਿੰਦਾ ਮੈਨੂੰ ਬਾਹਰ ਖੇਡਣ ਦਾ ਮੌਕਾ।